ਲੈ ਵੀ ਸੱਜਣੋ, ਆ ਗਏ ਮੰਨ ਲਓ ਵੀ 8 ਲੱਗਿਆ ਬਾਈ ਕੋਲੇ ਦਿਖਾਉਣ। ਘਰੇਲੂ ਸੱਜਣਾ, ਕੋਈ ਵਪਾਰ ਵਾਲਾ ਕੰਮ ਨਹੀਂ। ਜਰਸੀ ਵੱਛੀਆਂ, HF, ਤਾਜ਼ੀ ਸੂਈ, ਚੈੱਕ ਪਾਸ ਤੇ ਇੱਕ ਤੋਕੜ ਝੋਟੀ ਬਹੁਤ ਕਮਾਲ ਦੀ। ਟੋਟਲ 8 ਨਗ ਨੇ ਬਾਈ ਕੋਲੇ। ਕਿਸੇ ਦਿੱਕਤ ਕਾਰਨ ਬਾਈ ਕਹਿੰਦਾ ਇਹ ਮੰਨ ਲਓ ਵੀ ਸਾਰੇ ਪਸ਼ੂ ਇਹ ਬਾਈ ਨੇ ਵਿਕਾਊ ਕਰਤੇ। ਪਿੰਡ ਲੌਂਗੋਵਾਲ, ਤਹਿਸੀਲ ਵੀ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਗੱਲਬਾਤ ਬਾਈ ਨਾਲ ਕਰਾ ਦਾਂਗੇ, ਰੇਟ ਕਰਾ ਦਾਂਗੇ ਵੀਡੀਓ 'ਚ। ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਲੈ ਜਾਓ। ਤੇ ਬਾਕੀ ਬਾਈ ਨਾਲ ਮਿਲਾ ਦੇਣਾ। ਆ ਜਾ ਚੋਬਰਾ, ਆ ਜਾ ਹੈਪੀ। ਹੋਰ ਕਿਵੇਂ ਆ? ਚੜ੍ਹਦੀ ਕਲਾ।
ਹੋਰ ਜੀ ਬਾਈ ਠੀਕ।
ਆ ਜਾ ਉਰਲੇ ਬੰਨੇ ਆ ਜਾ, ਕੜਕੇ ਜੇ ਨਾ ਬੋਲ।
ਨਾ ਕੋਈ ਨਹੀਂ, ਇੱਧਰਲੇ ਪਾਸੇ।
ਚੜ੍ਹਦੀ ਕਲਾ। ਆ ਨੰਬਰ ਬੋਲ ਤੇਰਾ।
ਹਾਂ, ਚੜ੍ਹਦੀ ਕਲਾ ਜਮਾਂ। 94654 30056।
ਹਾਂਜੀ, 946 30 0।
54 30056।
ਸ਼ੁਰੂ ਆ ਝੋਟੀ ਤੂੰ ਕਰ ਲਈ ਇਧਰੋਂ।
ਹਾਂ, ਇਹ ਤੋਂ ਕਰ ਲਓ।
ਇਹ ਮੰਨ ਲਓ ਵੀ ਕਈ ਕਿਸਮ ਦੇ ਪਸ਼ੂ ਆ ਗਏ ਅੱਜ ਹਨਾ, ਜਿਵੇਂ ਕਹਿ ਲਈਏ ਜਰਸੀ ਵੱਛੀਆਂ ਆ ਗਈਆਂ, ਝੋਟੀ ਵੀ ਆ ਗਈ ਤੇ HF check ਪਾਸ ਤੇ ਤੋਕੜ ਗੱਬਣਾ ਨਾ।
ਹਾਂ, ਜਰਸੀਆਂ ਆ ਗਈਆਂ, ਝੋਟੀ ਆ ਗਈ। ਹਾਂ ਐਚ, ਹਾਂ ਹਾਂ, ਚੈੱਕ ਵਾਸਤੇ ਤੋਕੜ ਗੱਬਣ।
ਤੇ ਸ਼ੁਰੂਆਤ ਇੱਥੋਂ ਕਰ ਲਾਂਗੇ। ਕਰੀ ਇੱਕ ਨੰਬਰ ਵਾਲੀ ਝੋਟੀ ਤੇ ਮਾਰਦੇ ਕੈਮਰਾ।
ਹਾਂਜੀ,
ਸੂਆ ਹੈਪੀ ਕਿਹੜਾ? ਤੋਰ ਚੋਬਰਾ।
ਇਹਦਾ ਪਹਿਲਾ ਸੂਆ।
ਪਹਿਲਣ। ਕਿੰਨੇ ਟਾਈਮ ਦੀ ਸੂਈ ਹੋ ਗਈ?
ਇਹ ਸੂਈ ਹੋ ਗਈ 2 ਮਹੀਨੇ ਦੇ ਲਗਭਗ।
2 ਮਹੀਨਿਆਂ ਦੀ। ਤੇ ਮਗਰ ਕੱਟੀ ਹੈ ਨਾ, ਨਾਲ ਆ ਗਈ ਸੱਜਣੋ ਕੱਟੀ।
ਹਾਂ, ਮਗਰ ਕੱਟੀ ਹੈਗੀ।
2 ਮਹੀਨਿਆਂ ਦੇ ਲਗਭਗ ਹੋ ਗਈ ਸੂਈ ਤੇ ਸਮਾਂ ਹੋ ਗਿਆ 3:30 ਦਾ। ਅਡਰ ਦੀ ਜਿਹੜੀ ਕੁਆਲਿਟੀ ਆ ਉਹਦੀ ਜੱਜਮੈਂਟ ਉਹ ਹਿਸਾਬ ਨਾਲ ਕਰ ਲਿਓ। ਦੁੱਧ ਹੈਪੀ ਕਿੰਨਾ ਦਿੰਦੀ ਆ ਹੁਣ ਕਹਿ ਲਈਏ ਜੈਨੂਅਨ ਜਮਾ?
10 ਦੇ ਲਗਭਗ ਮੰਨ ਲਓ, 9.5 10 ਆ ਨਾ, 10 ਦੇ ਲਗਭਗ।
ਇਹ ਕਹਿ ਲਈਏ ਵੀ 9 ਤੋਂ 10 ਦੇ ਵਿੱਚ ਹੋਊਗਾ।
ਹਾਂ ਹਾਂ, 9 ਤੇ 10 ਦੇ ਵਿੱਚ ਵਿੱਚ ਹੈਗਾ।
ਠੀਕ ਹੈ ਗੱਲ। ਦੁੱਧ ਬਾਈ ਕਹਿੰਦਾ 9 ਤੋਂ 10 ਕਿਲੋ ਦੇ ਵਿੱਚ ਵਿੱਚ ਆ ਤੇ ਕੱਦ ਸੋਹਣਾ, ਸੂਆ ਪਹਿਲਾ। ਤੇ ਮੇਨ ਗੱਲ ਇਹਦੀ ਇਹ ਆ ਵੀ ਇੱਕ ਤਾਂ ਆ ਗਈ ਜੈਡ ਬਲੈਕ ਤੇ ਇੱਕ ਥੱਲੇ ਦੀ ਇਹ ਕਹਿ ਸਕਦੇ ਵੀ ਬਿਲਕੁਲ ਸਾਫ਼ ਆ ਗਈ। ਗਰੀ ਇੱਥੋਂ ਕਰਾ ਦੀ ਚੈੱਕ, ਅਡਰ ਦੀ ਆ ਗਈ ਬਿਲਕੁਲ ਸਾਫ਼। ਇਹ ਇੱਥੋਂ ਠੰਡੀ ਸੀਲ ਜਮਾ, ਗਰਮ ਗੁਰਮ ਵਾਲਾ ਤਾਂ ਨਹੀਂ ਕੰਮ।
ਸੀਲ ਠੰਡੀ, ਜਵਾਕ ਚੋਈ ਜਾਣ, ਕੋਈ ਵੀ ਜਮੀ ਕੋਈ।
ਠੀਕ ਵੀ 100 ਦਾ 100 ਹੀ ਆ ਕੰਮ।
100 ਦਾ 100 ਆ, ਕਿਸੇ ਪਾਸੇ ਕੋਈ।
ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ ਲੈਣ ਦੇਣ ਦਾ 95,000 ਆ।
ਮਾਫੀ ਮੁਫੀ ਹੋ ਜੂ ਕੋਈ?
ਉਹ ਕਰ ਦਾਂਗੇ ਮੌਕੇ ਤੇ, ਕੋਈ ਗੱਲ ਨਹੀਂ।
ਮੌਕੇ ਤੇ ਮਾਨਤਾਨ ਕਰ ਦਾਂਗੇ।
ਹਾਂ, ਦੁੱਧ 9 ਤੋਂ 10।
ਦੁੱਧ 9 ਤੋਂ 10 ਦੇ ਵਿੱਚ ਪਾਉਂਦੀ ਆ ਚੰਗੀ ਫੈਂਟ ਵਾਲਾ।
ਹਾਂ ਹਾਂ, ਚੰਗੀ ਫੈਟ ਵਾਲਾ, ਸੀਲ ਠੰਡੀ, ਕੋਈ ਵੀ ਲਾਂਭੇ ਵਾਲੀ ਨਹੀਂ ਕਿਸੇ ਪਾਸੇ ਵੀ।
ਗੱਬਣ ਤਾਂ ਨਹੀਂ ਕਰਾਈ ਹਜੇ?
ਨਹੀਂ, ਗੱਭਣ ਨਹੀਂ ਕਰਾਈ।
ਗੱਬਣ ਤਾਂ ਨਹੀਂ ਕਰਾਈ। ਤੇ ਗੈਰੀ ਇਹਦੀ ਕੱਟੀ ਤੇ ਮਾਰਦੀ ਕੈਮਰਾ, ਆ ਖੜੀ ਆ ਇੱਧਰਲੇ ਬੰਨੇ, ਜੱਜਮੈਂਟ ਤੁਸੀਂ ਕਰਨੀ ਆ। ਤੇ ਬਾਕੀ ਕੱਟੀ ਵੀ ਚੰਗੀ ਕਹਿ ਸਕਦੇ ਆ, ਪਲੀ ਹੋਈ ਤਿਆਰ ਆ ਨਾਲ। ਤੇ ਹੁਣ ਆ ਜਾ ਗੈਰੀ 2 ਨੰਬਰ ਵਾਲੀ ਤੇ। ਹੁਣ ਮਾਰਦੇ ਆ ਵੱਛੀ ਤੇ ਕੈਮਰਾ। ਇਹ ਆ ਗਈ ਪਿਓਰ ਜਰਸੀ ਕਹਿ ਲੈਣਾ ਜਿਹਨੂੰ ਅਸਲ। ਥਣ ਹੈਪੀ ਸਿੰਗਲ ਚਾਰ ਹੀ ਰਹਿਣਗੇ ਇਹਨਾਂ ਦੇ।
ਹਾਂ, 4।
ਆ ਜਾ ਚੋਬਰਾ, ਤੋਰੇ ਨੂੰ ਵੀ ਖੜਿਆ ਨਾ ਕਰ, ਤੋਰੀ ਜਾ ਨਾਲ ਦੀ ਨਾਲ। ਇਹ ਖੀਰੀ ਆ।
ਇਹ ਖੀਰੀ।
ਠੀਕ ਆ, ਛੋਟੀ ਉਮਰੇ ਹੋਊ ਇਹਦਾ।
ਹਾਂ ਹਾਂ, ਸੀਮਨ ਦਾ ਜੈਗ ਦੀ।
ਸੀਮਨ ਦਾ ਪਤਾ ਕੁਛ ਕਿਹੜੇ ਦੀ ਆ ਇਹ? ਜੈਕ ਦੀ।
ਹੂੰ।
ਇਹ ਆ ਗਈ ਸੱਜਣੋ, ਬਾਈ ਕਹਿੰਦਾ ਜੈਕ ਦੇ ਸੀਮਨ ਦੀ ਆ ਗਈ। ਪਸ਼ੂ ਤੁਹਾਨੂੰ ਗੱਲ ਦੱਸ ਦਿੰਦਾ ਵੀ ਸਾਰੇ ਸ਼ੌਂਕ ਨਾਲ ਰੱਖੇ ਹੋਏ ਤੇ ਚਲੋ ਜਗ੍ਹਾ ਦੀ ਬਾਈ ਕਹਿੰਦਾ ਇਧਰੋਂ ਢੇੜ ਢੜਾਈ ਮੇਰਾ ਖਿਆਲ ਅਦਲਾ ਬਦਲੀ ਕਰਨੀ ਆ ਹਨਾ।
ਹਾਂ ਹਾਂ, ਬਸ ਉਧਰ ਨਾਲ ਜਗ੍ਹਾ ਲਈ, ਉਹਦੇ ਕਰਕੇ ਬਦਲੀ ਸਦਲੀ ਕਰਕੇ ਵੀ ਚਲੋ ਫੇਰ ਲੈ ਲਾਂਗੇ।
ਠੀਕ ਆ ਗੱਲ, ਉਹਦੇ ਕਰਕੇ ਬਾਈ ਕਹਿੰਦਾ ਇੰਨੇ ਪਸ਼ੂਆਂ ਨੂੰ ਸਾਂਭਣ ਦਾ ਵੀ ਔਖਾ।
ਹੂੰ।
ਤੇ ਬਾਕੀ ਕਹਿ ਲਈਏ ਹੁਣ ਇੱਕ ਮੌਸਮ ਵੀ ਗਰਮੀ ਦਾ ਹੋ ਗਿਆ ਨਾ।
ਹਾਂ ਹਾਂ
ਤੇ ਇਹ ਆ ਗਈ ਬਾਈ ਕਹਿੰਦਾ ਜੈਕ ਦੀ, ਉਮਰ ਵੀ ਛੋਟੀ ਆ ਤੇ ਬਾਕੀ ਕਹਿ ਲਈਏ ਬਾਈ ਪਿਓਰ ਆ ਗਈ ਪੰਜਾਬ ਵਾਲੀ ਹਨਾ, ਅਸਲ ਪੰਜਾਬ ਵਾਲੀ ਜਿਹਨੂੰ ਕਹਿ ਦਈਏ ਵੀ ਵਜੂਦ ਚੰਗਾ ਬਣਾਊ, ਤੇ ਬਾਕੀ ਦੁੱਧ ਵੀ ਸੋਹਣਾ ਪਾ ਦੂ ਹਨਾ ਅੱਗੇ ਜਾ ਕੇ।
ਹਾਂ, ਪਿਓਰ ਪੰਜਾਬ ਵਾਲੀ। ਹਾਂ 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 ਹਾਂ, ਵਧੀਆ ਰਿਕਾਰਡ ਦੀਆਂ ਗਾਈਆਂ ਦੀ ਜਿਹਦੀਆਂ ਵੱਛੀਆਂ ਨੇ ਇਹ।
ਠੀਕ ਹੈ ਗੱਲ। ਤੇ ਕੁਆਲਿਟੀ ਵਾਲੀ ਆ ਗਈ।
ਹਾਂ, 20 ਪਲੱਸ 23 24 ਕਿਲੋ ਵਾਲੀਆਂ ਗਾਈਆਂ ਦੇ ਵੱਛੀਆਂ ਨੇ।
ਠੀਕ ਹੈ, ਚੰਗੇ ਰਿਕਾਰਡ ਵਾਲੀਆਂ ਆ ਗਈਆਂ ਸਾਰੀਆਂ।
ਹਾਂ, ਚੰਗੇ ਰਿਕਾਰਡ ਵਾਲੀਆਂ।
ਇਹਨਾਂ ਦਾ ਹੈਪੀ ਤਿੰਨਾਂ ਦੀ ਕਰਾਂਗੇ ਜਰਸੀਆਂ ਦਾ ਆਪਾਂ।
ਤਿੰਨਾਂ ਦਾ ਇੱਕ, ਹਾਂ, ਇਕੱਠੀਆਂ ਦੀ ਰੇਟ ਕਰ ਲਾਂਗੇ।
ਇਹ ਤਿੰਨ ਕਿੰਨੇ ਦਾ ਦੇ ਦਾਂਗੇ?
ਤਿੰਨੇ ਆਪਾਂ 1.5 ਲੱਖ ਦੀਆਂ ਦੇ ਦਾਂਗੇ।
ਮਾਫੀ ਮੁਫੀ ਹੋ ਚੋਂ ਕਰ ਦਾਂਗੇ ਮਾਨਤਾਨ, ਫਿਕਸ ਵਾਲਾ ਕੰਮ ਤਾਂ ਨਹੀਂ ਕੋਈ?
ਉਹ ਕਰ ਦਾਂਗੇ, ਕੋਈ ਗੱਲ ਨਹੀਂ। ਹਾਂ ਹਾਂ, ਕਰ ਦਾਂਗੇ। ਨਾ ਨਾ, ਉਹ ਕੋਈ ਨਹੀਂ, ਆਪਾਂ ਚਲੋ।
ਠੀਕ ਹੈ ਗੱਲ। ਤੋਰ ਜੋਬਰਾ 2 ਨੰਬਰ ਵਾਲੀ।
ਹਾਂ
ਤੇ ਜਾਨ ਜੂਣ ਇਹ ਚ ਵੀ ਚੰਗੀ ਆ, ਤਾਂ ਐ ਕਹਿ ਲਈਏ ਵੀ ਉਹਦੀ ਕਾਪੀ ਲੱਗਦੀ ਆ ਜਮਾ ਹਨਾ।
ਹਾਂ ਹਾਂ।
ਇਹ ਕਿਹੜੇ ਸੀਮਨ ਦੀ ਬਾਈ?
ਇਹ 40 138 ਦੀ।
40 138 ਦੀ। ਤੇ ਬਾਕੀ ਕੁਆਲਿਟੀ ਵੀ ਦੱਸਦੀ ਆ ਨਾ, 40 138 ਡੈਨਮਾਰਕ ਦਾ ਇਹ ਆ।
ਹਾਂ ਹਾਂ, ਡੈਨਮਾਰਕ। ਹਾਂ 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 ਹਾਂ, ਡੈਨਮਾਰਕ।
ਤੇ ਵਜੂਦ ਚੰਗਾ ਤੇ ਸਾਮੀਆਂ ਸੂਮੀਆਂ ਦਾ ਮੇਰਾ ਖਿਆਲ ਆ ਸ਼ੌਂਕ ਨਾਲ ਹੀ ਹੋਈਆਂ ਸੀ।
ਹੂੰ। ਹਾਂ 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 ਹਾਂ, ਕੋਈ ਮਜਬੂਰੀ ਬਣ ਗਈ ਬਸ, ਇੱਧਰ ਨਾਲ ਜਗ੍ਹਾ ਲਈ ਆ, ਉਹਦੇ ਦੇੜ ਦੜਾਈ ਕਰਕੇ ਵੀ ਚਲੋ ਫੇਰ ਉਹ ਕਰ ਲਾਂਗੇ।
ਠੀਕ ਆ, ਵੀ ਇਹ ਮਜਬੂਰੀ ਬਣ ਗਈ ਹੁਣ ਜਗ੍ਹਾ ਦੀ ਅਦਲੀ ਬਦਲੀ ਕਰਕੇ ਕਹਿ ਲਈਏ। ਠੀਕ ਆ ਗੱਲ ਆ, ਵੀ ਗਰਮੀ ਦਾ ਮੌਸਮ ਆ ਤੇ ਬੰਨ ਬਣਾਈ ਦਾ ਸਿਸਟਮ ਹੋ ਜਾਂਦਾ।
ਹੂੰ। ਹਾਂ ਹਾਂ
ਆ ਜਾ, ਆ ਜਾ, ਲਿਆ ਉਰਲੇ ਬੰਨੇ ਲਿਆ ਬਾਈ। ਤੇ ਬਾਕੀ ਸ਼ੌਕੀਨ ਤਾਂ ਫੁੱਲ ਆ ਗਈ, ਪਿਓਰ ਜਰਸੀ ਚ ਹੀ ਆ ਗਈ ਹੈ ਨਾ।
ਹਾਂ ਹਾਂ ਹਾਂ, ਪਿਓਰ ਪੰਜਾਬ ਵਾਲੀਆਂ ਨੇ, ਕੋਈ ਇਹ ਨਹੀਂ ਹੈਗਾ ਵੀ ਜੇ ਆਪਾਂ।
ਤੇ ਦੁੱਧ, ਹਾਂ ਦੁੱਧ ਚੰਗਾ ਪਾ ਦੇਣਗੀਆਂ ਨਾ। ਤੇ ਜਿਹੜਾ ਸੀਮਨ ਦੱਸਤਾ ਉਹਦੀ ਗਾਰੰਟੀ ਰਹੂਗੀ।
ਹਾਂ ਹਾਂ, ਗਾਰੰਟੀ ਰਹੂਗੀ ਇਹਦੀ।
ਠੀਕ ਆ ਗੱਲ, ਕਿਤੇ ਮਾਂ ਕੋਈ ਭਰਾ ਕਹੀ ਜਾਵੇ ਵੀ ਯਾਰ ਬਾਈ ਨੇ ਐਵੇਂ ਕਹਿਤਾ।
ਹੂੰ। ਨਾ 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 ਨਾ, ਬਿਲਕੁਲ ਨਹੀਂ। ਆਪਾਂ ਜਿਵੇਂ ਹੁਣ ਉੱਧਰਲੀ ਬੱਸੀ ਦਾ ਆਪਾਂ ਨੂੰ ਪਤਾ ਨਹੀਂ, ਆਪਾਂ ਉਹ ਤਾਂ ਦੱਸਦੇ ਨਹੀਂ ਹੈਗੇ ਨਾ ਆਪਾਂ ਵੀ ਜਿਹੜੀ ਆਪਾਂ ਨੂੰ।
ਠੀਕ ਆ ਗੱਲ। ਤੇ ਇਹਨਾਂ ਦੀ ਸੀਮਨ ਦੀ ਬਾਈ ਕਹਿੰਦਾ ਡਿਟੇਲ ਹੈਗੀ ਤੇ ਇਹ 40 138 ਦੀ, ਇਹ ਆ ਗਈ ਜੈਗ ਦੀ ਗਰੀ 1 ਨੰਬਰ ਵਾਲੀ।
ਹਾਂ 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 ਹਾਂ। ਹੂੰ।
ਤੇ ਹੁਣ ਮਾਰਦੇ ਕੈਮਰਾ 3 ਨੰਬਰ ਵਾਲੀ ਤੇ ਇਹਦੀ ਬਾਈ ਕਹਿੰਦਾ ਆਪਣੇ ਕੋਲ ਸੀਮਨ ਡਿਟੇਲ ਹੈ ਨਹੀਂਗੀ। ਇਹ ਕੋਈ ਗੱਲ ਨਹੀਂ, ਇੱਕ ਦੋ ਪਸ਼ੂ ਆਪਾਂ ਖੜੇ ਦਿਖਾ ਦਾਂਗੇ। ਉੱਦਾਂ ਤੁਰਨ ਤਰਨ 'ਚ ਸੱਜਣੋਂ ਕੋਈ ਨਾ ਦਿੱਕਤ ਨਾ ਮੰਨੋ ਵੀ ਕੋਈ ਦਿੱਕਤ ਆ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ। ਤੇ ਥੱਲੇ ਦੀ ਇਹ ਵੀ ਕਹਿ ਸਕਦੇ ਆ ਬਾਈ ਸਾਫ਼ ਆ ਗਈ ਹੈ ਨਾ।
ਹਾਂ, ਸਿੰਗਲ ਚਾਰੇ ਚਾਰੇ ਥਣ ਨੇ, ਕੋਈ ਉਹ ਨਹੀਂ।
ਆ ਗਈ ਇਹ ਵੀ ਪਿਓਰ ਜਰਸੀ ਜੀ ਹੈ ਨਾ।
ਹਾਂ ਹਾਂ ਹਾਂ, ਬਸ ਇੱਕੋ ਜਿਹੀ ਉਮਰ ਦੇ ਨੇ, ਕੋਈ ਮਹੀਨਾ 2 ਮਹੀਨਿਆਂ ਦੇ ਆਪ 'ਚ ਫਰਕ, ਕੋਈ ਇਹ ਨਹੀਂ ਹੈਗਾ ਵੀ ਸਾਰੀਆਂ ਖੀਰੀਆਂ ਨੇ ਤਿੰਨੇ।
ਇਹਦੀ ਉਮਰ ਵੀ ਤਕਰੀਬਨ ਇਹਨਾਂ ਦੇ ਲੰਮਸਮ ਜੀ ਰਹੂਗੀ। ਠੀਕ ਆ ਗੱਲ। ਆ ਇਹ ਵੀ ਪੰਜਾਬ ਵਾਲੀ ਹੈਗੀ ਹੈ ਨਾ।
ਹਾਂ ਹਾਂ
ਆ ਗਈ ਸੱਜਣੋ ਇਹ ਵੀ ਪੰਜਾਬ ਵਾਲੀ, ਕਿਉਂਕਿ ਕੁਆਲਿਟੀ ਵਾਲੀਆਂ ਆ ਗਈਆਂ ਤਕਰੀਬਨ ਤਕਰੀਬਨ ਇੱਕ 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 ਰੰਗ ਹੀ ਆ ਗਿਆ।
ਹਾਂ ਹਾਂ
ਜਿਵੇਂ ਇਹ ਵੀ ਇੱਕ ਕਲਰ ਦੀ ਆ ਗਈ, ਡੱਬ ਡੁੱਬ ਵਾਲੀ ਨਹੀਂ ਹੈਗਾ ਸੀਨ ਕਿਤੇ, ਜਿਵੇਂ ਕ੍ਰਾਸ ਕਹਿ ਲੈਂਦੇ ਆ।
ਹਾਂ ਹਾਂ। ਨਾ ਨਾ ਨਾ।
ਤੇ ਆ ਗਈ ਪਿਓਰਟੀ ਜੀ ਫੁੱਲ ਹਨਾ।
ਹੂੰ।
ਤੇ ਆਹ ਵੱਛੀ ਤੋਰਦੇ ਆ ਕੇ ਬਾਈ, ਹੁਣ ਮਾਰਦੇ ਕਰੀਏ ਤੇ ਕੈਮਰਾ। ਇਹ ਕਿਹੜੇ ਸੀਮਨ ਦੀ ਆ ਬਾਈ?
ਇਹ ਪੈਪਰ ਦੀਆਂ ਨੇ ਇਹ ਵੀ।
ਇਹ ਦੋਨੀ।
ਹਾਂ, ਦੋਏ।
ਤੇ ਇਹਨਾਂ ਦੇ ਮਾਵਾਂ ਦਾ ਕੀ ਰਿਕਾਰਡ ਰਹੂਗਾ?
ਇਹਦਾ 28 28 30 30 ਕਿਲੋ ਗਾਵਾਂ ਦੀਆਂ ਵੱਛੀਆਂ ਨੇ ਜੀ, ਇਹਦਾ 28 28 30 30 ਕਿਲੋ ਦਾ ਰਿਕਾਰਡ ਹੈਗਾ ਗਾਵਾਂ ਦਾ।
ਠੀਕ ਆ ਗੱਲ।
ਹੂੰ।
ਇਹ ਆ ਗਈ ਪਾਈਪਰ ਦੀ ਤੇ ਹਾਈਟ ਚੰਗੀ ਆ ਨਾ।
ਹਾਂ ਹਾਂ, ਇਹ ਦੋ ਦੰਦ ਆ ਗਈ।
ਦੰਦਾਂ 'ਚ ਕਿਵੇਂ ਰਹੂਗੀ ਇਹ? ਦੋ ਦੰਦ, ਗੱਭਣ ਵੀ ਹੈ।
ਹਾਂ, ਇਹ ਨਹੀਂ ਗੱਭਣ ਹੈਗੀ। ਤੇ ਵੀ ਹਾਂ, ਤੇ ਮੰਨ ਲਓ ਵੀ ਇਹ ਚੈੱਕ ਪਾਸ ਨਹੀਂ ਹੈਗੀ, ਮੰਨ ਲਾ ਵੀ ਆਪਾਂ 20 ਦਿਨ ਕਹਿ ਸਕਦੇ ਹਾਂ ਵੀ ਟੀਕਾ ਭਰਾਇਆ।
ਠੀਕ ਆ ਗੱਲ, ਠੀਕ ਹੈ ਗੱਲ, ਠੀਕ ਹੈ।
ਹਾਂ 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 ਹਾਂ।
20-25 ਦਿਨ ਦੀ ਵੀ ਸੀਮਨ ਲੱਗਿਆ ਹੋਇਆ ਆ, ਕਿਉਂਕਿ ਉਹ ਆਪਾਂ ਸੀਮਨ ਦੱਸ ਦਿੰਦੇ ਹਨਾ, ਕਈ ਵਾਰੀ ਭਰਾ ਕੋਲੇ ਜਾ ਕੇ ਕਿਸੇ ਕੋਲੇ ਨਾ ਬੋਲੇ ਰਹੇ ਜੇ ਹਨਾ, ਫਿਰ ਬੰਦਾ ਊਈਂ ਪਾਊਡਰ ਚਾਰੀ ਜਾਵੇ ਜਾਂ ਦਵਾਈ ਭਰਾ ਦੇ ਕੋਈ ਭਰਾ ਕਹਿ ਲਈਏ ਹਨਾ, ਕਿਉਂਕਿ 100% ਜਿਵੇਂ ਹੁਣ 25 ਦਿਨ ਹੋ ਗਏ, ਗਾਰੰਟੀ ਕੋਈ ਨਹੀਂ ਹੁੰਦੀ, ਪਰ ਉਹ ਚਾਂਸ ਹੁੰਦਾ ਜਦੋਂ ਪਸ਼ੂ ਹਨਾ।
ਹੂੰ। ਉਹ ਹਾਂ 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 ਹਾਂ, ਵੀ ਗਾਰੰਟੀ ਨਹੀਂ ਵੀ ਆਪਾਂ ਉਹਨੇ ਚੱਕ। ਹਾਂ, ਵੀ ਚਾਂਸ ਹੋ ਜਿੰਨਾ ਕਿ ਚੈੱਕ ਪਾਸ ਨਹੀਂ ਹੁੰਦੀ ਨਾ, ਉਹਨਾਂ ਚਿਰ ਆਪਾਂ ਫਿਰ ਗਾਰੰਟੀ ਦੇ ਵੀ ਇਹ ਗੱਭਣ ਆ, ਉਹ ਗੱਲ ਨਹੀਂ ਹੈਗੀ।
ਠੀਕ ਹੈ ਗੱਲ ਆ। ਤੇ ਮਜ਼ਬੂਤ ਊਂ ਫੁੱਲ ਆ ਗਈ, ਪੈਰ ਕਹਿ ਲਈਏ ਵੀ ਜਮਾ ਸਟ੍ਰੇਟ ਆ ਗਈ ਹਨਾ।
ਹਾਂ। ਹੂੰ।
ਤੇ ਥੱਲੋਂ ਝੋਲੀ ਚੰਗੀ ਆ ਤੇ ਗਹਿਰੀ ਕੱਦ ਵੀ ਇਹਦਾ ਚੰਗਾ।
ਹਾਂ ਹਾਂ।
ਤੇ ਆ ਗਈ ਪ੍ਰਿੰਟ 'ਚ।
ਹੂੰ ਹੂੰ ਹੂੰ।
ਇਹ ਆ ਗਈ ਬਾਈ ਕਹਿੰਦਾ ਪਾਈਪਰ ਦੇ ਸੀਮਨ ਦੀ। ਤੇ ਹੁਣ ਚੋਬਰਾ ਤੋਰਦੇ ਅਗਲੇ ਨੰਬਰ ਵਾਲੀ ਆ, ਇਹ ਵੀ ਬਾਈ ਪਾਈਪਰ ਦੀ ਆ।
ਇਹ ਵੀ ਪੈਪਰ ਦੀ ਆ।
ਇਹ ਕਿਵੇਂ ਆ ਦੰਦਾਂ 'ਚ?
ਇਹ ਵੀ ਦੁੱਗੀ ਹੈਗੀ, ਦੋ ਦੰਦਾ।
ਤੇ ਥਾਣੇ ਇਹਦੇ ਵੀ ਸਿੰਗਲ ਚਾਰੀ ਨੇ ਨਾ।
ਹਾਂ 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 ਹਾਂ।
ਇਹ ਗੱਭਣਾ ਚੈੱਕ ਪਾਸ ਕਰਾਈ ਹੋਈ ਆ ਆਪਣੀ।
ਇਹ 2 ਮਹੀਨਿਆਂ ਦੀ। ਚੈੱਕ ਪਾਸ ਕਰਾ ਦਾਂਗੇ, ਹਾਂ, ਕਰਾ ਦਾਂਗੇ।
ਤੇ ਬਾਕੀ ਮੈਂ ਕਹੂੰਗਾ ਵੀ ਜਿਹੜਾ ਸੱਜਣ ਚੈੱਕ ਪਾਸ ਪਸ਼ੂ ਲੈ ਕੇ ਜਾਊਗਾ, ਉਹ ਬਾਈ ਦੇ ਘਰ ਹੀ ਕਰਾ ਲਿਓ ਇੱਥੇ ਹੀ, ਕਿਉਂਕਿ ਬਾਅਦ ਚੋਂ ਸਮੱਸਿਆ ਨਾ ਆਵੇ ਕਿਸੇ ਵੀ ਕਿਸਮ ਦੀ ਹੈ ਨਾ।
ਹੂੰ ਹੂੰ। ਹਾਂ ਹਾਂ, ਆਪਦਾ ਤਸੱਲੀ ਕਰ। ਹਾਂ ਹਾਂ, ਨਹੀਂ ਅਗਲਾ ਉਰੋਂ ਆਪਣੇ ਘਰੋਂ ਤਸੱਲੀ ਕਰਾ ਕੇ ਲੈ ਕੇ ਜਾਵੇ ਚੈੱਕ।
ਠੀਕ ਹੈ ਗੱਲ।
ਹੂੰ
ਹਾਂ, ਇਹ ਵੀ ਬਾਈ ਕਹਿੰਦਾ ਪਾਈਪਰ ਦੇ ਸੀਮਨ ਦੀ। ਘਮਾਲਾ ਚੋਬਰਾ ਇੱਥੋਂ 2 ਮਹੀਨਿਆਂ ਦੀ ਗੱਭਣ, ਚੈੱਕ ਪਾਸ, ਥਣ ਸਿੰਗਲ 4। ਤੇ ਹੈਪੀ ਇਹਦੀ ਮਾਂ ਦਾ ਦੁੱਧ ਕਿੰਨਾ ਰਿਹਾ ਬਾਈ?
ਹੂੰ। 27 28 ਕਿਲੋ ਵਾਲੀਆਂ ਗਾਵਾਂ ਦੀਆਂ ਵੱਛੀਆਂ ਨੇ ਇਹ, ਵਧੀਆ ਰਿਕਾਰਡ ਦੀ 27-28 ਕਿਲੋ ਤੋਂ ਘੱਟ ਗਾਵਾਂ ਥੱਲੇ ਦੁੱਧ ਹੈ ਨਹੀਂ ਸੀ।
ਠੀਕ ਆ ਗੱਲ ਆ। 20 ਪਲੱਸ ਤਾਂ ਪੋਲੇ ਹੀ ਹੱਥ ਨਾਲ ਹੀ ਕਹਿ ਲਈਏ ਵੀ ਪਹਿਲਣਾ
ਨਾ ਜਮਾ ਬਸ 25 ਤਾਂ ਜਮੀ ਗਾਰੰਟੀ ਹੋ, 25 ਪਲੱਸ ਵਾਲੀਆਂ ਗਾਵਾਂ ਦੀਆਂ ਵੱਛੀਆਂ ਨੇ ਮੰਨ ਲਓ ਵੀ।
ਵੀ 22 20 ਪਲੱਸ ਤੇ ਪਹਿਲਣੀ ਚੱਲ ਪੈਣਗੀਆਂ।
ਹਾਂ, ਇਹ ਗਾਹਾਂ ਅਗਲਾ ਜਿਹਾ ਸਾਂਭੂਗਾ ਉਹ ਜਿਹਾ ਦੁੱਧ ਦੇ ਦੇਣਗੀਆਂ, ਚੰਗੀਆਂ ਤੇ ਪਾਲ ਵੀ ਚੰਗੇ ਦੇ ਦੇਣਗੀਆਂ।
ਠੀਕ ਹੈ ਗੱਲ। ਹਾਂ, ਅੱਗੇ ਪਸ਼ੂ ਸੱਜਣੋ ਇਹ ਮੰਨ ਲਓ ਵੀ ਤੁਹਾਡੀ ਕੇਅਰ ਤੇ ਡਿਪੈਂਡ ਹੁੰਦਾ।
ਹਾਂ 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 ਬਈ ਹਾਂ ਹਾਂ, ਇਹ ਜੋੜੇ ਦਾ, ਇਹ ਜੋੜਾ ਆਪਾਂ ਲੱਖ ਦਾ ਦੇ ਦਾਂਗੇ।
ਉਹ ਚਾਹੇ ਯਾਰ ਤੁਸੀਂ 5 ਲੱਖ ਵਾਲਾ ਲੈ ਜਾਓ, ਜੇ ਆਪਾਂ ਕਹਿ ਲਈਏ ਲਿਜਾ ਕੇ ਸਾਂਭਣਾ ਨਹੀਂ ਹੈ ਨਾ ਬਾਈ, ਉਹਦਾ 5 ਲੱਖ ਵਾਲਾ ਵੀ ਖਰਾਬ ਹੋ ਜਾਂਦਾ। ਇਹਦਾ ਜੋੜੇ ਦੀ ਕਰਾਂਗੇ ਮੁੱਲ। ਇਹ ਜੋੜਾ ਕਿੰਨੇ ਆ ਗਿਆ ਪੂਰੇ ਦਾ?
ਹਾਂ ਹਾਂ, ਉਹਦੇ 20 ਦਿਨਾਂ ਟੀਕਾ, ਉਹ ਮੰਨ ਲਓ ਗਾਹਾਂ ਅਗਲੇ ਦੀ ਕਿਸਮਤ ਆ, ਗੱਭਣ ਰਹੇ ਨਾ ਰਹੇ ਨਾ ਵੀ, ਪਰ ਉਹਦੇ ਟੀਕਾ ਲੱਗਾ ਹੈ 20 ਦਿਨਾਂ ਦਾ।
ਚੈੱਕ ਪਾਸ ਤੇ ਉਹ ਨਾਲ ਵਾਲੀ ਜਿਹੜੀ 25 ਦਿਨ ਦੀ। ਇਹ ਮੰਨ ਲਓ ਵੀ ਠੀਕ ਹੈ, ਟੀਕਾ ਲੱਗਿਆ ਪਿਆ, 20-25 ਦਿਨ ਚ ਹੀ ਆ ਜਾਣਗੀਆਂ।
ਹਾਂ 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 ਹਾਂ।
ਠੀਕ ਹੈ ਗੱਲ। ਤੇ ਹੁਣ ਆ ਜਾ ਕਰੀ ਅਗਲੇ ਨੰਬਰ ਵਾਲੀ ਦੇ ਇੱਥੇ ਮਾਰਦੇ ਕੈਮਰਾ। ਇਹ ਤਾਜੀ ਆ?
ਇਹ ਮਹੀਨੇ ਦੇ ਲਗਭਗ ਸੂਈ ਆ। ਇਹਦੇ ਥੱਲੇ ਹਾਂ ਬੱਚਾ ਇਹਦਾ ਆ ਬੈਠਾ ਗਾ।
ਠੀਕ ਹੈ, ਬੱਚਾ ਹੈਗਾ ਨਾਲ ਇਹਦੇ? ਤੋਰ ਬਾਈ, ਇਹ ਆ ਬੈਠਾ ਕਰੀਏ ਇੱਧਰ ਮਾਰਦੀ।
ਹੂੰ ਹੂੰ
ਉਹ ਇੱਕ ਖਾਸ ਗੱਲ ਇਹਦੀ ਇਹ ਰਹੂਗੀ ਵੀ ਸੀਮਨ ਇਹਦੇ ਜਿੱਦਾਂ ਦਾ ਲਾ ਦੋਗੇ ਬੱਚਾ ਉਦਾਂ ਦਾ ਪਾ ਦੂ, ਜਿਵੇਂ ਜਰਸੀ ਦਾ ਬੱਚਾ ਪਾਤਾ ਨੇ।
ਹਾਂ,
ਮੇਲ ਕਾਫ ਆ ਗਿਆ ਬਾਈ।
ਸੀਲ ਠੰਡੀ। ਹਾਂ, ਸੂਆ ਇਹ ਭਲੂਣਾ ਗੀ ਪਹਿਲਾਂ ਨਾ।
ਸੂਆ ਬਾਈ ਇਹਦਾ ਪਹਿਲਣ।
ਹਾਂ, ਦੁੱਧ ਦੇ ਥੱਲੇ 10 ਕੁ ਕਿਲੋ ਹੋਊਗਾ।
ਦੁੱਧ ਕਿੰਨਾ ਹੋਊਗਾ ਅੱਜ? 10 ਕਿਲੋ ਚਬਾ ਦਾਂਗੇ ਟਾਈਮ ਦੋ ਟਾਈਮ।
ਹਾਂ, ਟਾਈਮ ਤੋਂ ਟਾਈਮ।
ਉਹ ਕੰਮ ਤਾਂ ਨਹੀਂ ਹੁੰਦਾ 5-6 ਵਾਲਾ।
ਨਾ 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 ਨਾ, ਜਿਹੜੀ ਗੱਲ ਕਹਿਤੀ ਬਸ ਉਨੀ ਪੂਰੀ ਹੋਏ ਨਹੀਂ ਹੈਗਾ। ਜੇ ਥੱਲੇ 10 ਕਹਿਤਾ ਜਾਂ 8 ਰਹਿ ਜੂ ਜਾਂ 7 ਰਹਿ ਜੂ, ਵੀ 10 ਦਾ 10 ਹੀ ਨਿਕਲੂ।
ਠੀਕ ਹੈ ਗੱਲ। ਪਰ ਉਦਾਂ ਨਸਲ ਬੱਚੀ ਚ ਹੈਗਾ, ਮੈਂ ਕਹੂੰਗਾ ਵੀ ਥੋੜੀ ਜਿਹੀ ਕੇਅਰ ਹੋ ਜੇ ਬੱਚੀ ਹੈ ਨਾ, ਦੁੱਧ ਵੱਧ ਸਕਦੀ ਹੈ 10 ਤੋਂ।
ਹਾਂ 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 ਹਾਂ
ਉਹ ਅੱਗੇ ਲਿਜਾਣ ਵਾਲੇ ਸੱਜਣ ਦੀ ਕਹਿ ਲਈਏ ਕੇਅਰ ਤੇ ਟਾਇਲ ਤੇ ਡਿਪੈਂਡ ਰਹੂਗਾ।
ਹਾਂ ਹਾਂ
ਪਰ ਅੱਜ ਆਪਾਂ 10 ਕਿਲੋ ਇਹਦਾ ਟਾਈਮ ਦੋ ਟਾਈਮ ਚਬਾ ਦਾਂਗੇ।
ਹਾਂ ਹਾਂ ਹਾਂ, ਕੋਈ ਸਾਫ ਸੁਥਰੀ ਬਿਲਕੁਲ, ਸੀਲ ਠੰਡੀ 100 ਦੀ 100, ਕਿਸੇ ਪਾਸੇ ਕੋਈ ਉਹ ਨਹੀਂ।
ਛੱਡ ਲਾ ਛਿੱਟਾ ਟਾਈਟ ਫੈਟ 100 ਦੀ 100 ਰਹੂਗੀ। ਕਿੰਨੇ ਪੈਸੇ ਅੱਜ ਇਹਦੇ ਜਮੀ
ਇਹ 55,000 ਦੀ ਦੇ ਦਾਂਗੇ ਜਮਾਂ ਫਿਕਸ ਜੀ ਆ।
ਫਿਕਸ ਜੀ?
ਕੋਈ ਮਾਨ ਤਾਨ ਤਾਂ ਚਲੋ ਮੌਕੇ ਦੀ ਗੱਲ ਹੁੰਦੀ, ਉਹ ਕੋਈ ਬਾਹਲਾ ਨਹੀਂ ਬਸ ਇਹਦਾ।
ਠੀਕ ਹੈ ਗੱਲ ਆ। ਮਾਨ ਤਾਨ ਜਾ ਬਾਈ ਕਹਿੰਦਾ ਕਰ ਦਾਂਗੇ।
ਹਾਂ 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 ਹੂੰ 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 ਹੂੰ।
ਤੇ 55,000 ਦੀ ਬੱਚੀ ਦੇ ਦੇਣੀ ਆ। ਦੁੱਧ 10 ਕਿਲੋ ਇਹਦੇ ਕੋਲੇ ਆ ਗਿਆ ਤਿਆਰ। ਚਬਾਈ ਦੀ ਆ ਗਈ ਨਰਮਾ, ਛੜਲਾ ਛਿੱਟਾ ਟੈਟ ਫੈਟ ਉਹਦੀ ਬਾਈ ਕਹਿੰਦਾ ਗਰੰਟੀ ਰਹੂ। ਤੇ ਹੁਣ ਗੈਰੀ ਆ ਦਿਖਾ ਦਿਆ ਤਾਂ ਕੋਠੇ ਜਿੱਡੀ ਵਹਿੜੀ ਆ ਯਾਰ। ਇਹ ਤੇ ਮਾਰ ਕੈਮਰਾ, 188 ਨੰਬਰ ਆ। ਤੋਰ ਚੋਬਰਾ ਖੋਲ ਕੇ, ਤੋਰ ਦੇ ਤੋਰ ਦੇ, ਤੈਨੂੰ ਦਿਖਾ ਕੇ ਜਾਵਾਂਗੇ। ਇਹਦਾ ਸੂਆ?
ਇਹਦਾ ਸੂਆ ਮੰਨ ਲਓ ਵੀ ਦੂਜਾ ਸੂਆ ਗਾ।
ਠੀਕ ਹੈ ਜੀ। ਤੇ ਵੱਡੀ ਤਾਂ ਬਹੁਤ, ਨਸਲ ਬਹੁਤ ਹੈ ਜੀ ਹਨਾ, ਨਸਲ ਵੀ ਫੁੱਲ ਤੇ ਵੱਡੀ ਵੀ ਫੁੱਲ ਆ ਗਈ।
ਤੇ ਹਾਂ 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 ਹਾਂ, ਤੇ
ਤੇ ਕਿੰਨੇ ਮਹੀਨਿਆਂ ਦੀ ਗੱਭਣ ਤੇ ਕਿੰਨਾ ਦੁੱਧ?
ਇਹ 5 ਮਹੀਨੇ ਦੀ ਗੱਭਣ, ਚੈੱਕ ਪਾਸ ਤੇ।
ਚੈੱਕ ਪਾਸ ਆਪਣੀ ਕਰਾਈ ਵੀ ਆ?
ਹਾਂ ਹਾਂ, ਉਹ ਕਰਾ ਕੇ ਦੇਵਾਂਗੇ, ਕਰਾਈ ਵੀ ਹੋਈ ਆ।
ਠੀਕ ਹੈ ਗੱਲ।
ਤੇ ਹੁਣ ਇਹਦੇ ਥੱਲੇ 10 ਕਿਲੋ ਦੁੱਧ ਹੈਗਾ।
ਕਮਾਲ ਆ ਬਾਈ ਇੱਥੋਂ।
ਤੇ ਤਾਜੀ ਦਾ ਰਿਕਾਰਡ ਹੈਗਾ ਜਿਹਦਾ 30-31 ਕਿਲੋ ਦਾ।
30-32 ਕਿਲੋ ਦਾ ਆ ਤਾਜੀ ਦਾ ਬਾਈ ਕਹਿੰਦਾ ਤਾਂ 30-32 ਕਿਲੋ ਦਾ ਰਿਕਾਰਡ ਆ ਗਿਆ।
ਹਾਂ,
ਤੇ 5 ਮਹੀਨਿਆਂ ਦੀ ਚੈੱਕ ਪਾਸ, 10 ਕਿਲੋ ਦੁੱਧ ਕਹਿ ਸਕਦੇ ਆ ਅਜੇ ਵੀ ਇਹਦੇ ਕੋਲੇ ਤਿਆਰ ਆ। ਬੱਚਾ ਤਾਂ ਨਹੀਂ ਹੈਗਾ ਨਾਲ ਇਹਦੇ?
ਬੱਚਾ ਨਹੀਂ ਹੈਗਾ ਜੀ ਇਹਦੇ।
ਠੀਕ ਹੈ ਗੱਲ। ਚਬਾਈ ਦੀ ਕਿਵੇਂ ਰਹੂਗੀ?
ਚਬਾਈ ਜਮਾਂ ਰੂੰ ਵਰਗੇ ਜੀ।
ਪੋਲੀ ਜਮਾ, ਟਾਈਟ ਫਾਈਟ ਵਾਲਾ ਕੰਮ ਤਾਂ ਨਹੀਂ ਕੋਈ ਕਹਿ ਲਈਏ, ਛੱਡਲਾ ਛਿੱਟਾ ਕਹਿ ਲਈਏ ਅਬ।
ਹਾਂ ਜੀ, ਨਾ ਨਾ ਬਿਲਕੁਲ, ਚਾਰੇ ਕਿਸੇ ਕੋਈ ਹੱਥ ਨਹੀਂ, ਜਿਹੜੀ ਗੱਲ ਕਹਿਤੀ ਉਨੀ ਨਿਕਲੂ, ਕੋਈ ਸਰਲਾ ਛਿੱਟਾ ਨਹੀਂ ਹੈਗਾ, ਸਾਫ ਸੁਥਰੀ ਬਿਲਕੁਲ।
ਠੀਕ ਹੈ ਗੱਲ ਆ। ਕੱਦ ਸੱਜਣੋ ਇਹਦਾ ਫੁੱਲ ਵੱਡੀਆਂ 'ਚ ਆ ਗਿਆ, ਕੱਦ ਨਹੀਂ ਛੋਟੀਆਂ 'ਚ ਆਉਂਦਾ, ਕਿਉਂਕਿ ਦੁਪਹਿਰ ਦਾ ਸਮਾਂ, ਜੱਜਮੈਂਟ ਉਸ ਹਿਸਾਬ ਨਾਲ ਕਰ ਲਓ। ਗੱਭਣ ਲੇਟ ਹੋਈ ਆ ਬਾਈ ਇਹ?
ਹਾਂ, ਗੱਭਣ ਥੋੜ੍ਹਾ ਜਿਹਾ ਲੇਟ ਹੋਈ ਆ।
ਠੀਕ ਹੈ ਗੱਲ, ਕਿਉਂਕਿ ਕਈ ਭਰਾ ਕਹਿਣਗੇ ਵੀ 5 ਮਹੀਨਿਆਂ ਦੀ 10 ਕਿਲੋ ਤੇ ਆ ਗਈ ਵੀ ਇਹ ਤਾਜੀ 30-32 ਦਿੰਦੀ ਆ।
ਹਾਂ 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 ਹਾਂ, ਨਹੀਂ ਥੋੜ੍ਹਾ ਜਿਹਾ ਪਤਾ ਕੀ ਆ, ਸਾਡਾ ਬੰਦਾ ਦੀ ਜਿਹੜਾ ਰੱਖਿਆ ਹੋਇਆ ਕੰਮ ਵਾਲਾ ਉਹ ਵਗ ਗਿਆ ਸੀ, ਉਹਦੇ ਕਰਕੇ ਕੇਅਰ ਨਹੀਂ ਹੋਈ ਕਿ ਦੁੱਧ ਤਾਂ ਮੰਨ ਲਓ ਇਹਦੇ ਥੱਲੇ 17-18 ਕਿਲੋ ਦੀ। ਹਾਂ, ਹੁਣ ਵੀ ਥੋੜ੍ਹਾ ਜਿਹਾ ਤਾਂ ਕਰਕੇ।
ਠੀਕ ਹੈ ਗੱਲ ਆ। ਇਹ ਤਾਂ ਮੈਂ ਇਹ ਕਹਿਣਾ ਹੁੰਨਾ ਵੀ ਇਹ ਤਾਂ ਯਾਰ ਮਸ਼ੀਨਾਂ ਹੁੰਦੀਆਂ ਜਿਹਨਾਂ ਨੂੰ ਹੱਥ ਨੇ ਦਾਣਾ ਪਾ ਦੇ, ਤੜਕੇ ਵਾਲੇ ਡੰਗ ਹੀ ਦੱਸ ਦਿੰਦੀਆਂ ਨੇ ਵੀ ਦਾਣਾ ਪਿਆ ਵਿਆ।
ਹਾਂ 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 ਹਾਂ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਬੰਦਾ ਜਾਣ ਕਰਕੇ ਥੋੜ੍ਹਾ ਉਨੀ ਕੇਅਰ ਨਹੀਂ ਹੋਈ।
ਠੀਕ ਹੈ,
ਉਦੋਂ ਪਹਿਲਾਂ ਤਾਂ 20 ਦਿਨ ਪਹਿਲਾਂ ਤਾਂ 18-19 ਕਿਲੋ ਥੱਲੇ ਦੁੱਧ ਖੁੱਲ੍ਹਾ ਸੀ।
ਠੀਕ ਹੈ ਗੱਲ।
ਹਾਂ,
ਕਿੰਨੇ ਪੈਸੇ ਇਹਦੇ?
ਇਹਦਾ 70,000 ਰੁਪਈਆ।
ਇਹਦਾ 70 ਲੈ ਲਾਂਗੇ, ਤੇ ਜੇ ਕੋਈ ਭਰਾ ਕਹਦੇ ਵੀ ਇੱਕ ਦੋ ਦਿਨ ਸਾਂਭ ਕੇ ਦੁੱਧ ਦੁਬਾਰੀ 13 14 ਤੇ ਵਗ ਜੂਗੀ।
ਹਾਂ, ਕਰਕੇ ਜੇ ਕੋਈ ਐਂ ਕਹੂਗਾ ਵੀ ਹਾਂ ਸਾਈ ਪਾਉਣੇ ਵੀ ਸਾਨੂੰ ਕਰਕੇ ਦੇ, ਉਹਨਾਂ ਕਰਕੇ ਵੀ ਦੇ ਦਾਂਗੇ, ਇਹ ਵੀ ਗੱਲ।
ਠੀਕ ਆ, 14 15 ਕਰਕੇ ਵੀ ਦੇ ਦਾਂਗੇ ਇੱਕ ਦੋ ਦਿਨਾਂ 'ਚ।
ਹਾਂ ਹਾਂ, ਫਿਰ ਆਪ ਗੌਰ ਕਰ ਲਾਂਗੇ ਨਾ ਪਹਿਲਾਂ ਬਈ ਇਹਦੀ ਇੱਧਰ ਮੰਨ ਲਾ ਵੀ ਉਹ ਵਗ ਗਿਆ ਬਸ, ਉਹਦੇ ਕਰਕੇ ਥੋੜ੍ਹੀ।
ਠੀਕ ਹੈ ਗੱਲ। ਤੇ ਬਾਕੀ ਨਸਲ ਚੰਗੀ ਆ, ਜੇ ਕੋਈ ਕਹੂੰਗਾ ਮੈਂ ਕੇਅਰ ਵਾਲਾ ਸੱਜਣ ਲੈ ਜਾਂਦਾ, ਜਿੰਨਿਆਂ ਦੀ ਅੱਜ ਲਾਉਂਗੇ ਡਬਲ ਪੈਸੇ ਕਰ ਦੂ, ਅੱਧੇ ਪੈਸੇ ਤਾਂ ਹੁਣ ਇਹ ਜਿਵੇਂ ਦੁੱਧ ਪਿਆਉਂਦੀ ਆ ਉਹਦੇ 'ਚ ਤੁਹਾਡੇ ਬਰਾਬਰ ਕਰ ਦੂਗੀ।
ਹਾਂ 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 ਹਾਂ
ਇਹ ਬਾਈ ਕਹਿੰਦਾ 70 ਦੀ ਦੇ ਦਿਆਂਗੇ, ਤੇ ਆਹ ਵੱਛੀ ਦੇ ਦਾਂਗੇ 55 ਦੀ, ਤੇ ਆਹ ਜੋੜਾ ਦੇ ਦਿਆਂਗੇ ਲੱਖ ਦਾ, ਤੇ ਪਰਲੀਆਂ ਤਿੰਨਾਂ ਦਾ ਕਿੰਨਾ ਕਹਿ ਦਈਏ ਵੀ?
ਹਾਂ ਹਾਂ, ਉਹ ਡੇਢ ਦੀਆਂ।
ਇਹ ਡੇਢ ਦੀਆਂ, ਤੇ ਝੋਟੀ ਦਾ ਮੁੱਲ ਆ ਗਿਆ 95। ਝੋਟੀ ਦਾ ਜਮੀ ਫਿਕਸ ਕਰਦੇ ਯਾਰ, ਵੀ ਝੋਟੀ ਦਾ ਜੇਬ 'ਚ ਹੀ ਪਾਉਣੇ ਨੇ।
ਹਾਂ, ਬਸ ਕੋਈ ਨਹੀਂ, ਹੋਰ ਕਰ ਦਾਂਗੇ, ਕੋਈ ਗੱਲ ਨਹੀਂ, ਮਾਨਤਾਨ ਜਿਵੇਂ ਅਗਲਾ ਕੋਈ ਆਊ ਦੂਰੋਂ ਨੇੜੇ, ਉਹ ਜਿਹਾ ਆਪਾਂ ਕਿਰਾਇਆ ਕੱਪਾ ਛੱਡ ਦਾਂਗੇ, ਕੋਈ ਗੱਲ ਨਹੀਂ।
ਠੀਕ ਆ ਗੱਲ, ਠੀਕ ਆ ਗੱਲ। ਨੰਬਰ ਬੋਲ ਦਿਓ ਜੀ।
94654 30056,
ਹਾਂਜੀ। 94654 30056 ਬਾਈ ਦਾ ਨੰਬਰ ਆ, ਪਿੰਡ ਲੌਂਗੋਵਾਲ ਆ।
30056। ਹਾਂ ਹਾਂ, ਇਕੱਠੀਆਂ ਕੋਈ ਆ ਪੰਜੇ ਇਕੱਠੀਆਂ ਇੱਕੋ ਹੀ ਸੌਦਾ ਕਰੂ ਤਾਂ ਉਹ ਜਿਹਾ ਮਾਨਤਾਨ ਹੋਰ ਹੋ ਜੂ, ਜੇ ਆ ਉਹ ਜਿਹਾ ਉਨਾ ਵਧੀਆ ਮਾਨਤਾਨ ਜਿਹਾ, ਹਾਂ ਉੱਦਾਂ ਦਾ ਹੋ ਜੂਗਾ।
ਹਾਂਜੀ, ਜੇ ਕੋਈ ਸਾਰਾ ਲਾਟ ਹੀ ਲੈਂਦਾ ਫਿਰ ਉੱਦਾਂ ਦਾ ਕਰ ਦਿਆਂਗੇ। ਠੀਕ ਹੈ ਗੱਲ। ਤੇ ਬਾਕੀ ਮਾਨਤਾਨ ਬਾਈ ਕਹਿੰਦਾ ਜਿਵੇਂ ਜਿਵੇਂ ਲੈਣੀਆਂ ਨੇ, ਤਿੰਨ ਲੈਣੀਆਂ, ਪੰਜ ਲੈਣੀਆਂ ਜਾਂ ਸਾਰੀਆਂ ਇਕੱਠੀਆਂ ਲੈਣੀਆਂ, ਉੱਦਾਂ ਦਾ ਹੋ ਜਾਊਗਾ।
ਹਾਂ ਹਾਂ ਹਾਂ, ਹੂੰ।
ਤੇ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜਾ ਵੀ ਪਸ਼ੂ ਪਸੰਦ ਆਊ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।